ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਆਪ ਜੀ ਸਾਡੇ ਚੈਨਲ ਨੂੰ ਬੜਾ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਅੱਜ ਵੈਸੇ ਮੈਂ ਤੀਨ ਤਾਲ ਦੇ ਵਿੱਚ ਸੀ, ਮੈਨੂੰ ਕਿ ਮੈਂ ਕੋਈ ਰਾਗ ਨਵਾਂ ਕਰਵਾਵਾਂ, ਪਰ ਆਪ ਜੀ ਦੇ ਵਾਰ-ਵਾਰ ਹੁਕਮ ਆ ਰਹੇ ਸਨ ਇਸ ਸ਼ਬਦ ਦੇ ਲਈ, ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਭਾਈ ਸਾਹਿਬ ਭਾਈ ਸਤਿੰਦਰਬੀਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ, ਉਹਨਾਂ ਵੱਲੋਂ ਗਾਇਨ ਕੀਤਾ ਹੋਇਆ ਪਾਵਨ ਸ਼ਬਦ। ਆਪ ਜੀ ਗੁਰੂ ਸਾਹਿਬ ਜੀ ਦੇ ਪਾਵਨ ਪੁਰਬਾਂ ਤੇ ਵੀ ਇਸ ਸ਼ਬਦ ਨੂੰ ਪੜ੍ਹ ਸਕਦੇ ਹੋ ਜੀ। ਸੋ ਆਪਾਂ ਅੱਜ ਇਸ ਸ਼ਬਦ ਨੂੰ ਖਾਸੀਅਤ ਇਹ ਹੈ ਕਿ ਤਿੰਨ ਸਕੇਲਾਂ ਤੋਂ ਸਿੱਖਾਂਗੇ, ਦੂਸਰੇ ਕਾਲੇ ਤੋਂ ਵੀ, ਪਹਿਲੇ ਕਾਲੇ ਤੋਂ ਵੀ ਔਰ ਭੈਣਾਂ ਦੇ ਸਕੇਲ ਤੋਂ ਵੀ, ਪੰਜਵੇਂ ਕਾਲੇ ਤੋਂ, ਮੰਦਰ ਸਪਤਕ ਦਾ ਪੰਜਵਾਂ ਕਾਲਾ। ਸੋ ਆਓ ਪਹਿਲਾਂ ਦੂਸਰੇ ਕਾਲੇ ਤੋਂ ਗਾਇਨ ਕਰਦੇ ਹਾਂ ਔਰ ਵੀਡੀਓ ਦੇ ਅੰਤ ਤੱਕ ਆਪ ਜੀ ਬਣੇ ਰਹੋ। ਜੇਕਰ ਆਪ ਜੀ ਚਾਹੁੰਦੇ ਹੋ ਕਿ ਆਪ ਜੀ ਨੂੰ ਇਕੱਲੇ ਇਕੱਲੇ ਸਟੈਪ ਦਾ ਪਤਾ ਲੱਗ ਜਾਏ ਤਾਂ ਵੀਡੀਓ ਨੂੰ ਅੰਤ ਤੱਕ ਦੇਖੋ, ਆਪ ਜੀ ਨੂੰ ਇਕੱਲੇ ਇਕੱਲੇ ਸਟੈਪ ਬਾਰੇ ਸਮਝਾਇਆ ਜਾਏਗਾ। ਪਹਿਲਾਂ ਆਪਾਂ ਗਾਇਨ ਕਰਦੇ ਹਾਂ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਆਓ ਜੀ ਪਹਿਲਾਂ ਸ਼ਬਦ ਗਾਇਨ ਕਰਦੇ ਹਾਂ, ਉਪਰੰਤ ਹੌਲੀ ਹੌਲੀ ਸਿੱਖਾਂਗੇ ਜੀ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਨਾਨਕ ਨਾਮ ਜਪਤ ਸੁਖ ਪਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਤੂੰ ਵੱਡ ਦਾਤਾ ਅੰਤਰ ਜਾਮੀ, ਤੂੰ ਵੱਡ ਦਾਤਾ ਅੰਤਰ ਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ।
ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਤੇਰੀ ਸ਼ਰਨ ਸਤਿਗੁਰ ਮੇਰੇ ਪੂਰੇ, ਤੇਰੀ ਸ਼ਰਨ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਤੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਚਰਨ ਕਮਲ ਹਿਰਦੈ ਉਰ ਧਾਰੇ, ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕੋ ਜਾਈ ਬਲਹਾਰੇ, ਤੇਰੇ ਦਰਸ਼ਨ ਕੋ ਜਾਈ ਬਲਿਹਾਰੇ, ਤੇਰੇ ਦਰਸ਼ਨ ਕੋ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਨਾਨਕ ਨਾਮ ਜਪਤ ਸੁਖ ਪਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ।
ਸੋ ਆਓ ਜੀ, ਹੁਣ ਆਪਾਂ ਦੂਸਰੇ ਸਕੇਲ ਤੋਂ ਪਹਿਲਾਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਹੌਲੀ ਹੌਲੀ ਪਹਿਲੇ ਕਾਲੇ ਤੋਂ, ਫਿਰ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ। ਆਓ ਜੀ। ਕਰ ਕਿਰਪਾ, ਇੱਥੇ ਕਰ ਬੋਲ ਕੇ ਕਰ ਕਿਰਪਾ, ਕਿਰਪਾ ਤੇਰੇ ਤੇਰੇ ਤੇਰੇ, ਰੇ ਇੱਥੇ ਪੂਰਾ, ਗੁਣ ਗਾਵਾਂ, ਲਗਾਤਾਰ ਥੱਲੇ ਹੋਣਾ, ਗੁਣ ਗਾਵਾਂ, ਕਰ ਕਰ, ਇੱਥੇ ਪੂਰਾ ਕਰ, ਫਿਰ ਵਾਪਸ ਇੱਥੇ ਪੂਰਾ ਕਰ, ਕਿਰਪਾ ਕਿਰਪਾ, ਇਹਨਾਂ ਤਿੰਨਾਂ ਸੁਰਾਂ ਤੇ ਕਿਰਪਾ, ਕਿਰਪਾ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ। ਹੁਣ ਨਾਨਕ ਨਾਮ, ਨਾਨਕ ਨਾਮ, ਇਹ ਧਿਆਨ ਨਾਲ ਸਮਝਿਆ ਜੇ, ਮੇਨ ਸਟੈਪ ਹੈ, ਇਹ ਤੋਂ ਫੀਲਿੰਗ ਬੜੀ ਬਣਦੀ ਹੈ। ਨਾਨਕ, ਇੱਥੇ ਪੂਰਾ ਨਾਨਕ, ਨਾਨਕ ਨਾ, ਇੱਥੋਂ ਨਾਮ ਸ਼ੁਰੂ ਕਰਕੇ ਨਾਮ ਨਾਮ, ਵੇਖੋ ਮਾਂ ਇੱਥੇ ਪੂਰਾ ਇਹਦਾ ਅੱਗੋਂ ਆਕਾਰ ਵਿੱਚ ਲੈ ਕੇ ਆਉਣਾ। ਨਾ ਨਾਮ ਜਪਤ ਜਪਤ ਸੁਖ, ਜਪਤ ਸੁਖ, ਜਪਤ ਸੁਖ, ਇੱਥੇ ਜਪਤ ਸੁਖ ਬੋਲ ਕੇ ਜਪਤ ਸੁਖ ਪਾਵਾਂ ਪਾਵਾਂ। ਹੁਣ ਦੂਜੀ ਵਾਰੀ ਥੱਲੇ ਆਉਣਾ, ਉਹ ਕਿਵੇਂ ਬੋਲਣਾ ਸਿੱਖੋ। ਨਾਨਕ ਨਾਮ ਜਪਤ ਸੁਖ ਪਾਵਾਂ। ਹੁਣ ਪਾਵਾਂ, ਲਗਾਤਾਰ ਥੱਲੇ। ਪਹਿਲੀ ਵਾਰ ਕਿਵੇਂ ਬੋਲਣਾ? ਨਾਨਕ ਨਾਮ ਜਪਤ ਸੁਖ ਪਾਵਾਂ। ਦੂਜੀ ਵਾਰੀ ਥੱਲੇ ਆਉਣਾ, ਨਾਨਕ ਨਾਮ ਜਪਤ ਸੁਖ ਪਾਵਾਂ ਪਾਵਾਂ।
ਆ ਆ। ਇਹ ਵਾਰ-ਵਾਰ ਤਾਂ ਦੱਸਿਆ, ਮੇਨ ਅੰਗ ਹੈ। ਕਰ ਕਿਰਪਾ, ਫਿਰ ਸੇਮ ਉਵੇਂ। ਆਓ ਹੁਣ ਅੰਤਰਾ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਤੂੰ ਵੱਡ ਦਾਤਾ, ਤੂੰ ਵੱਡ, ਵੱਡ ਤੇ ਤੂੰ, ਤੂੰ ਇੱਥੇ, ਤੂੰ ਵੱਡ ਦਾਤਾ। ਇਹ ਨਾਨਕ ਨਾਮ ਜਪਤ ਸੁਖ ਪਾਵਾਂ ਦੇ ਨਾਲ ਦਾ ਸੇਮ ਉਹੀ ਪੀਸ ਹੈ। ਤੂੰ ਵੱਡ ਦਾਤਾ ਅੰਤਰ ਜਾਮੀ, ਅੰਤਰ ਜਾਮੀ। ਹੁਣ ਉੱਪਰ ਜਾਣਾ। ਸਭ ਮਹਿ, ਸਭ ਮਹਿ, ਇੱਥੇ ਸਭ ਮਹਿ ਰਵਿਆ, ਰਵਿਆ ਪੂਰਨ ਪ੍ਰਭ ਸੁਆਮੀ। ਇੱਕ ਵਾਰੀ ਇੱਥੇ ਬੋਲਣਾ, ਇੱਕ ਵਾਰੀ ਨੀਵਾਂ ਹੋਣਾ। ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਹੁਣ ਨੀਵਾਂ। ਸਭ ਮਹਿ ਰਵਿਆ ਪੂਰਨ, ਪੂਰਨ ਪ੍ਰਭ ਸੁਆਮੀ। ਇਹ ਦੋ ਵਾਰੀ ਬੋਲਣਾ। ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਦੂਜੀ ਵਾਰੀ। ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਇਹ ਦੋ ਇਕੱਠਾ ਬੋਲਣਾ। ਪਹਿਲਾਂ ਤਾਂ ਬੋਲਿਆ ਨਾ ਆਪਾਂ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਮੀ ਲਮਕਾਇਆ ਨਾ। ਦੂਜੀ ਵਾਰੀ। ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਦੂਜੀ ਵਾਰੀ ਲਮਕਾਉਣਾ ਨਹੀਂ। ਸੁਆਮੀ ਕਰ ਕਿਰਪਾ। ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ। ਆਓ ਹੁਣ ਪਹਿਲੇ ਸਕੇਲ ਤੋਂ, ਜਿਨ੍ਹਾਂ ਦਾ ਗਲਾ ਜ਼ਿਆਦਾ ਉੱਪਰ ਨਹੀਂ ਜਾਂਦਾ, ਪਹਿਲੇ ਸਕੇਲ ਤੋਂ ਸਿੱਖੋ ਜੀ। ਆਹ ਕੋਡ ਬਣਦਾ ਪਹਿਲੇ ਸਕੇਲ ਦਾ, harmonium ਭਰ ਕੇ ਵਜਾਉਣ ਲਈ। ਕਰ ਕਿਰਪਾ, ਕਰ ਕਿਰਪਾ। ਵੇਖੋ ਕਰ ਇੱਥੇ ਭੁੱਲ ਗਿਆ। ਕਰ ਕਿਰਪਾ ਤੇਰੇ, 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 ਰੇ ਨੂੰ ਜਿਹੜਾ ਆਕਾਰ ਵਿੱਚ ਲੈਣਾ ਇੱਥੋਂ, ਤੇਰੇ ਗੁਣ ਗਾਵਾਂ, ਗੁਣ ਗਾਵਾਂ, ਕਰ ਕਰ ਕਿਰਪਾ ਕਿਰਪਾ ਤੇਰੇ ਗੁਣ ਗਾਵਾਂ। ਦੁਬਾਰਾ ਦੇਖ ਲਓ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਨਾਨਕ ਨਾਨਕ ਨਾਮ, ਇਹਨੂੰ ਧਿਆਨ ਨਾਲ ਸਮਝਿਆ ਜੀ। ਨਾਨਕ ਨਾਮ ਜਪਤ ਸੁਖ ਪਾਵਾਂ, ਜਪਤ ਸੁਖ ਪਾਵਾਂ। ਨਾਨਕ ਨਾਮ ਜਪਤ ਸੁਖ ਪਾਵਾਂ। ਦੂਜੀ ਵਾਰੀ ਥੱਲੇ ਹੋਣਾ ਨਾ, ਵਾ ਕਰ ਕਿਰਪਾ ਤੇਰੀ। ਫਿਰ ਦੁਬਾਰਾ ਉਦਾਂ ਹੀ। ਹੁਣ ਅੰਤਰਾ। ਤੂੰ ਵੱਡ ਦਾਤਾ, ਇਹ ਸੇਮ ਹੀ ਹੈ, ਨਾਨਕ ਨਾਮ ਜਪਤ ਸੁਖ। ਤੂੰ ਵੱਡ, ਤੂੰ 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 ਇੱਥੇ ਬੋਲ ਗਿਆ, ਤੂੰ ਵੱਡ ਦਾਤਾ ਅੰਤਰ ਜਾਮੀ, ਅੰਤਰ ਜਾਮੀ, ਸਭ ਮੈਂ ਸਭ ਮੈਂ ਰਵਿਆ ਰਵੇ ਰਵਿਆ, ਸਭ ਮੈਂ ਰਵਿਆ ਪੂਰਨ ਪ੍ਰਭ ਸੁਆਮੀ। ਸਭ, ਹੁਣ ਨੀਵਾਂ ਹੋਣਾ ਨਾ, ਸਭ ਮੈਂ ਹੈ ਰਵਿਆ, ਸਭ ਮੈਂ ਹੈ ਰਵਿਆ ਪੂਰਨ ਪ੍ਰਭ ਸੁਆਮੀ।
ਜੇ ਟੱਚ ਵਧੀਆ ਲਾਉਣਾ, ਸੁਆਮੀ ਸਭ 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 ਮਹਿ, ਸਭ ਮਹਿ ਰਵਿਆ। ਦੋ ਵਾਰੀ ਬੋਲਣਾ, ਪੂਰਨ ਪ੍ਰਭ ਸੁਆਮੀ, ਪਹਿਲੀ ਵਾਰੀ ਇੱਥੇ ਚੱਲ ਜਾਣਾ ਸੁਆਮੀ, ਦੁਬਾਰਾ ਫਿਰ ਰਿਪੀਟ ਕਰਕੇ ਫਿਰ ਇੱਥੇ ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ ਸੁਆਮੀ ਕਰ ਕਿਰਪਾ। ਇਹ ਹੋ ਗਿਆ ਆਪਣਾ ਪਹਿਲੇ ਕਾਲੇ ਤੋਂ। ਹੁਣ ਬੰਦ ਸਪਤਕ ਦਾ ਪੰਜਵਾਂ ਕਾਲਾ। ਕਰ ਕਿਰਪਾ, ਕਰ ਕਿਰਪਾ ਤੇਰੇ, ਕਰ ਕਿਰਪਾ, ਕਰ ਕਿਰਪਾ, ਕਿਰਪਾ ਤੇਰੇ, ਤੇਰੇ ਤੇਰੇ ਗੁਣ ਗਾਵਾਂ। ਕਰ ਕਿਰਪਾ ਤੇਰੇ ਗੁਣ ਗਾਵਾਂ। ਦੁਬਾਰਾ ਦੇਖ ਲਓ। ਕਰ ਕਿਰਪਾ, ਕਰ ਕਿਰਪਾ ਤੇਰੇ ਗੁਣ ਗਾਵਾਂ। ਕਰ ਕਿਰਪਾ ਤੇਰੇ ਗੁਣ ਗਾਵਾਂ। ਨਾਨਕ ਨਾਮ, ਇਹਨੂੰ ਧਿਆਨ ਨਾਲ ਨੋਟ ਕਰੋ। ਨਾਨਕ ਨਾਮ ਜਪਤ ਸੁਖ ਪਾਵਾਂ, ਜਪਤ ਸੁਖ ਪਾਵਾਂ। ਨਾਨਕ, ਦੂਜੀ ਵਾਰੀ ਕਿਵੇਂ ਕਹਿਣਾ? ਨਾਨਕ ਨਾਮ ਜਪਤ ਸੁਖ ਪਾਵਾਂ। ਵਾ ਕਰ ਕਿਰਪਾ। ਫਿਰ ਸੇਮ ਉਹਦਾ ਅੰਤਰਾ। ਤੂੰ ਵੱਡ ਦਾਤਾ, ਇਹ ਨਾਨਕ ਨਾਮ ਜਪਤ ਸੁਖ ਪਾਵਾਂ, ਸੇਮ ਹੀ ਉਹਦਾ। ਤੂੰ ਵੱਡ ਦਾਤਾ ਅੰਤਰ ਜਾਮੀ, ਅੰਤਰ ਜਾਮੀ, ਸਭ ਮਹਿ ਰਵਿਆ, ਸਭ ਮਹਿ ਰਵਿਆ, ਪੂਰਨ ਪ੍ਰਭ ਸੁਆਮੀ। ਹੁਣ ਨੀਵਾਂ ਕਿਵੇਂ ਆਉਣਾ? ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਇਹ ਪਹਿਲੀ ਵਾਰੀ ਕਿਹਾ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਦੂਜੀ ਵਾਰੀ ਲਮਕਾਉਣਾ ਨਹੀਂ, ਸੁਆਮੀ ਕਰ ਕਿਰਪਾ। ਦੇਖੋ ਜੀ, ਬੜੇ ਸੌਖੇ ਤਰੀਕੇ ਨਾਲ ਆਪ ਜੀ ਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਕਿਉਂਕਿ ਮੇਰੇ ਕੁਝ ਵੀਰਾਂ ਵੱਲੋਂ ਇਹ ਡਿਮਾਂਡ ਸੀ ਕਿ ਪਹਿਲੇ ਕਾਲੇ ਤੋਂ ਵੀ, ਪਰ ਆਪਾਂ ਜ਼ਿਆਦਾਤਰ ਦੋ ਸਕੇਲ ਨਾਲ ਹੀ ਸਿਖਾਵਾਂਗੇ ਕਿਉਂਕਿ ਵੀਡੀਓ ਬੜੀ ਲੰਮੀ ਹੋ ਜਾਂਦੀ ਹੈ। ਪਰ ਅੱਜ ਆਪ ਜੀ ਦੇ ਵਾਰ-ਵਾਰ ਕਹਿਣ ਦੇ ਕਰਕੇ ਮੈਂ ਤਿੰਨਾਂ ਸਕੇਲਾਂ ਤੋਂ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।